ਅ, ਮੈਂ ਦਿਨੇਸ਼ ਰਿਸ਼ੀ, ਮੈਂਬਰ ਅ, ਨੇਕੀ ਫਾਊਂਡੇਸ਼ਨ ਬੁਢਲਾਡਾ। ਦਾਨੀ ਸਮੂਹ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਟਰਾਇਲ ਕਰ ਰਹੇ ਹਾਂ ਨੇਕੀ ਫਾਊਂਡੇਸ਼ਨ ਦੁਆਰਾ ਬਣਾਈ ਗਈ ਅ, ਕਿਸ਼ਤੀ ਦਾ। ਇਹਦਾ ਮਕਸਦ ਇਹ ਸੀ ਕਿ ਅਸੀਂ ਚਾਹੁੰਦੇ ਸੀ ਕਿ ਜਿਹੜੇ ਲੋਕਾਂ ਤੱਕ ਅਜੇ ਤੱਕ ਦੀ ਅਪਰੋਚ ਨਹੀਂ ਹੋ ਪਾ ਰਹੀ, ਉਹਨਾਂ ਤਾਈਂ ਰਾਸ਼ਨ ਤੇ ਹੋਰ ਸਹੂਲਤਾਂ ਦੀ ਪਹੁੰਚ ਦੇ ਲਈ ਇਸ ਕਿਸ਼ਤੀ ਨੂੰ ਬਣਾਇਆ ਗਿਆ ਹੈ। ਇਹਦੇ ਲਈ ਅਸੀਂ ਬਹੁਤ ਸਾਰੀਆਂ ਜਿਹੜੀਆਂ ਇਹਦੀਆਂ ਸਪੈਸੀਫਿਕੇਸ਼ਨਸ ਨੇ, ਅਹ ਉਹਨਾਂ ਨੂੰ ਵੀ ਫੋਲੋ ਕੀਤਾ। ਈਵਨ ਅਸੀਂ ਜਿਹੜੇ ਇਹਨਾਂ ਦੇ ਮੈਨੂਫੈਕਚਰਰਸ ਨੇ, ਅਸੀਂ ਉਹਨਾਂ ਨੇ ਸਾਡੇ ਨਾਲ ਇਹਨਾਂ ਦੀਆਂ ਡਰਾਇੰਗ ਸ਼ੇਅਰ ਕੀਤੀਆਂ। ਈਵਨ ਕਿ ਅਸੀਂ ਜਿਹੜੇ ਸਾਡੇ ਇੰਡੀਅਨ ਨੇਵਲ ਦੇ ਰਿਟਾਇਰਡ ਆਫੀਸਰਸ ਨੇ, ਅਸੀਂ ਉਹਨਾਂ ਨਾਲ ਵੀ ਕੰਸਲਟ ਕਰਕੇ ਇਸ ਦਾ ਡਿਜ਼ਾਈਨ ਤਿਆਰ ਕੀਤਾ ਹੈ। ਤੇ ਇਸ ਦੇ ਲਈ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਸਰਦਾਰ ਪਰਮਜੀਤ ਸਿੰਘ ਜੀ, ਜਿਹੜੇ ਕਿ ਸਾਡੇ ਮੈਂਬਰ ਵੀ ਨੇ, ਔਰ ਇਹਨਾਂ ਦੇ ਬੇਟਾ ਲੱਕੀ, ਜਿਨ੍ਹਾਂ ਦੀ ਕਿ ਬਰਿਆਂ ਵਿਖੇ ਵਰਕਸ਼ਾਪ ਹੈ, ਜਿਨ੍ਹਾਂ ਨੇ ਇਹ ਤਿਆਰ ਕੀਤੀ ਹੈ। ਸਕਸੈਸਫੁਲੀ ਇਹ ਤਿਆਰ ਹੋ ਚੁੱਕੀ ਹੈ ਤੇ ਇਹਦਾ ਟਰਾਇਲ ਹੋ ਚੁੱਕਿਆ ਹੈ ਤੇ ਇਸ ਦੀ ਹੁਣ ਥੋੜਾ ਜਿਹਾ ਕੰਮ ਹੋਰ ਹੋਣਾ ਹੈ। ਤੇ ਅਸੀਂ ਪਰਮਾਤਮਾ ਅੱਗੇ ਦੁਆ ਗੋ ਹਾਂ ਕਿ ਇਹਨਾਂ ਨੂੰ ਬਣਾਉਣ ਵਾਲੇ ਸਰਦਾਰ ਪਰਮਜੀਤ ਸਿੰਘ ਜੀ, ਲੱਕੀ ਜੀ ਤੇ ਇਹਨਾਂ ਦੇ ਫੋਰਮੈਨ ਜੱਜਵੀਰ ਸਿੰਘ ਜੀ, ਇਹਨਾਂ ਸਾਰਿਆਂ ਦਾ ਨੂੰ ਪ੍ਰਮਾਤਮਾ ਤਰੱਕੀ ਬਖਸ਼ੇ ਔਰ ਇਸ ਜਿਹੜਾ ਜਿਹੜੀ ਇਹ ਬਣੀ ਹੈ, ਇਹਦੇ ਨਾਲ ਅਹ, ਜਿਹੜੇ ਲੋਕ ਅੱਜ ਸਾਡੀ ਅਪਰੋਚ ਤੋਂ ਦੂਰ ਬੈਠੇ ਨੇ, ਉਹਨਾਂ ਨੂੰ ਅਪਰੋਚ ਹੋ ਕੇ ਇਹ ਇਹਦਾ ਇਹਦੀ ਸਹੀ ਵਰਤੋਂ ਹੋ ਸਕੇ। ਧੰਨਵਾਦ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।